ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। YouTube channel only truth news zero two eight Sach di Awaz ਅਤੇ Facebook page ਹਾਕਮ ਸਪੋਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਆਪ ਜੀ ਨਾਲ ਇੱਕ ਬਹੁਤ ਹੀ ਖਾਸ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਕੱਲ ਜਾਨੀ ਲੰਘੀ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਟੋਹਾਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਬਹੁਤ ਵੱਡੀ ਮਹਾਪੰਚਾਇਤ ਕੀਤੀ ਗਈ ਸੀ। ਦੇਸ਼ ਦੇ ਵਿੱਚੋਂ ਅਲੱਗ-ਅਲੱਗ ਕਿਸਾਨ ਯੂਨੀਅਨਾਂ ਵੱਡੇ ਕਾਫਲੇ ਦੇ ਰੂਪ ਵਿੱਚ ਉੱਥੇ ਪਹੁੰਚੀਆਂ। ਸੋ ਇਸ ਮਹਾਪੰਚਾਇਤ ਦੇ ਵਿੱਚ ਜੋ ਖਿੱਚ ਦਾ ਕੇਂਦਰ ਬਣੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੈਂਕੜੇ ਜਵਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਸੂਬਾ ਪ੍ਰਧਾਨ ਸ੍ਰੀ ਪ੍ਰਗਟ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੈਂਕੜੇ ਜਵਾਨਾਂ ਨੇ ਉੱਥੇ ਆਪਣੀ ਹਾਜ਼ਰੀ ਲਗਵਾਈ। ਸੋ ਵਿਸ਼ੇਸ਼ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸ੍ਰੀ ਪ੍ਰਗਟ ਸਿੰਘ ਜੀ ਨੇ ਜੋ ਆਪਣੇ ਵਿਚਾਰ ਰੱਖੇ ਕਿ ਕਿਉਂ ਸਾਨੂੰ ਇੱਥੇ ਆਉਣਾ ਪਿਆ, ਉਹ ਵੀ ਆਪ ਜੀ ਨਾਲ ਸਾਂਝੇ ਕਰਾਂਗੇ। ਸੋ ਸਭ ਨੂੰ ਪਹਿਲਾਂ ਸੁਣਦੇ ਹਾਂ ਕੀ ਕਿਹਾ ਪ੍ਰਗਟ ਸਿੰਘ ਹੋਰਾਂ ਨੇ।
ਸਾਰਿਆਂ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਟੋਹਾਣਾ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੀ ਹੈ, ਹਰਿਆਣਾ ਦੇ ਵਿੱਚ। ਮਕਸਦ ਇਹੀ ਸੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਕਿ ਇਹ ਦੋ ਤਿੰਨ ਸਟੇਟਾਂ ਦੀਆਂ ਕਿਸਾਨ ਜਥੇਬੰਦੀਆਂ ਨੇ ਮਹਾ ਪੰਚਾਇਤ ਕੀਤੀ ਹੈ। ਮਹਾ ਪੰਚਾਇਤ ਇਸ ਕਰਕੇ ਕੀਤੀ ਹੈ ਕਿ ਭਾਰਤ ਸਰਕਾਰ ਦਿਨ ਪਰ ਦਿਨ ਡਬਲਯੂਟੀਓ ਦੀਆਂ ਨੀਤੀਆਂ ਲਾਗੂ ਕਰਦੀ ਜਾ ਰਹੀ ਹੈ, ਸਾਮਰਾਜ ਪੂੰਜੀਵਾਦ ਦੇ ਹੱਕ 'ਚ ਮਤਲਬ ਲੋਕਾਂ ਦੀ ਕਿਰਤ ਨੂੰ ਲੁੱਟ ਕਰ ਰਹੀ ਹੈ। ਤੇ ਇਸ ਇਕੱਠ ਨੂੰ ਅੱਜ ਇੱਥੇ ਰੱਖਣ ਦਾ ਇਹੀ ਮਕਸਦ ਸੀਗਾ ਸਾਡਾ, ਸਾਡਾ ਵੀ ਸਾਥ ਦੇਣ ਦਾ ਇਹੀ ਮਕਸਦ ਸੀ ਸਾਬਕਾ ਫੌਜੀਆਂ ਦਾ ਕਿ ਜਿਹੜੀ ਡਬਲਯੂਟੀਓ ਦੀਆਂ ਨੀਤੀਆਂ ਨੇ ਵੀ ਭਾਰਤ ਸਰਕਾਰ ਇਹਦੇ ਵਿੱਚੋਂ ਬਾਹਰ ਆਵੇ, ਕਿਰਤੀ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਬੰਦ ਕਰੇ। ਕਿਉਂਕਿ ਆਪਾਂ ਸਦੀਆਂ ਤੋਂ ਜਦ ਤੋਂ ਦੇਸ਼ ਆਜ਼ਾਦ ਹੋਇਆ ਦੇਖਦੇ ਆ ਰਹੇ ਹਾਂ, ਕਿਸਾਨ ਨੇ ਹਰੀ ਕ੍ਰਾਂਤੀ ਲਿਆਂਦੀ। ਅੱਜ ਅਸੀਂ ਜਵਾਨ ਵੀ ਇਹਨਾਂ ਦੇ ਹੱਕ ਦੇ ਵਿੱਚ ਆਏ ਹਾਂ, ਜਿੱਥੇ ਅਸੀਂ ਦੇਸ਼ ਦੀਆਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਹਾਂ, ਦੇਸ਼ ਦਾ ਸਾਰਾ ਜੁੰਮਾ ਚੱਕਦੇ ਹਾਂ, ਸੁਰੱਖਿਆ ਦੇ ਪਹਿਰਾ ਦਿੰਦੇ ਹਾਂ, ਸਾਰੇ ਲੋਕਾਂ ਨੂੰ ਮਤਲਬ ਅਮਨ ਸਕੂਨ ਨਾਲ ਜ਼ਿੰਦਗੀ ਜਿਉਣ ਵਾਸਤੇ ਅਸੀਂ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੰਦੇ ਹਾਂ, ਕੁਰਬਾਨ ਕਰਦੇ ਹਾਂ। ਤੇ ਉੱਥੇ ਅਸੀਂ ਕਿਸਾਨ ਦੀ ਹਮਾਇਤ ਕਰਦੇ ਹਾਂ ਕਿ ਇਹਨੇ ਜਦ ਤੋਂ ਦੇਸ਼ ਆਜ਼ਾਦ ਹੋਇਆ ਹਰੀ ਕ੍ਰਾਂਤੀ ਲਿਆਂਦੀ, ਅਨਾਜ ਦੇ ਭੰਡਾਰ ਭਰੇ। ਪਰ ਅੱਜ ਇਹ ਸਰਕਾਰਾਂ, ਸੈਂਟਰ ਦੀ ਸਰਕਾਰ ਦੀ ਗੱਲ ਕਰੀਏ, ਭਾਵੇਂ ਪੰਜਾਬ ਦੀ ਸਰਕਾਰ, ਭਾਵੇਂ ਹਰਿਆਣੇ ਦੀ ਸਰਕਾਰ, ਭਾਵੇਂ ਹੋਰ ਸਟੇਟਾਂ ਦੀ ਸਰਕਾਰ, ਤਾਂ ਕਿਸਾਨ ਦੀ ਗੱਲ ਨਹੀਂ ਸੁਣ ਰਹੇ। ਅੱਜ ਜਿਵੇਂ ਜਗਜੀਤ ਸਿੰਘ ਡੱਲੇਵਾਲ ਪੈਂਤੀ ਦਿਨ ਹੋ ਗਏ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਨੇ, ਉਸ ਦੀ ਮੰਗ ਨੂੰ ਵੀ ਇੱਥੇ ਰੱਖਿਆ ਜਾਊਗਾ ਉਚੇਚੇ ਤੌਰ ਤੇ, ਕਿਉਂਕਿ ਉਹਨਾਂ ਦਾ ਮਰਨ ਵਰਤ ਖੁਲਾਇਆ ਜਾਵੇ। ਜਿਹੜੀ ਉਹਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਦੀ ਹੈ, ਲਖੀਮਪੁਰ ਖੀਰੀ ਦੀ ਹੈ, ਜਾਂ ਕਿਸਾਨਾਂ ਦੇ ਪਰਚੇ ਪਾਏ ਹੋਏ ਨੇ, ਜਾਂ ਸਾਡੀ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਹੈ, ਇਹ ਸਰਕਾਰ ਮੰਗਾਂ ਨੂੰ ਤੁਰੰਤ ਪੂਰਾ ਕਰੇ।
ਇਸੇ ਦੇ ਸਬੰਧ ਵਿੱਚ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਅੱਜ ਇੱਥੇ ਟੋਹਾਣਾ ਦੇ ਵਿੱਚ, ਹਰਿਆਣੇ ਦੇ ਵਿੱਚ ਪਹੁੰਚੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੀਤ ਪ੍ਰਧਾਨ ਸ੍ਰੀ ਚੰਦ ਸਿੰਘ ਹੋਰਾਂ ਨਾਲ ਵੀ ਗੱਲਬਾਤ ਹੋਈ, ਮਾਫ ਕਰਨਾ, ਸ੍ਰੀ ਚੰਦ ਸਿੰਘ ਜੀ ਰਾਮਪੁਰਾ ਹੋਰਾਂ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਵੀ ਸੁਣਦਿਆਂ ਕੀ ਕਿਹਾ।
ਧੰਨਵਾਦ।
ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਮੰਨ ਚੁੱਕੇ ਹਾਂ, ਕਿਸਾਨ ਸਾਡੇ ਨਾਲ ਜਦੋਂ ਮਰਜ਼ੀ ਆ ਕੇ ਮੁਲਾਕਾਤ ਕਰਨ ਦੋ। ਕਿੰਨੀਆਂ ਕੁ ਮੰਗਾਂ ਮੰਨੀਆਂ ਗਈਆਂ? ਕਿਸਾਨ ਕਹਿ ਰਿਹਾ ਕਿ ਨਹੀਂ ਮੰਗੀਆਂ ਗਈਆਂ। ਮੀਤ ਪ੍ਰਧਾਨ ਚੰਦ ਸਿੰਘ ਜੀ ਸਾਡੇ ਨਾਲ ਨੇ। ਹਾਂਜੀ ਚੰਦ ਸਿੰਘ ਜੀ,
ਪਹਿਲਾਂ ਤਾਂ ਇਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਸਰਕਾਰ ਸਾਡੇ ਵਿੱਚ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ, ਇਹ ਬਿਲਕੁਲ ਸਰਕਾਰ ਦਾ ਕੋਰਾ ਝੂਠ ਹੈਗਾ। ਬਿਲਕੁਲ ਕਿਤੇ ਵੀ ਐਮਐਸਪੀ ਦੀ ਜੋ ਮੰਗ ਸੀਗੀ ਉਹ ਬਿਲਕੁਲ ਵੀ ਪੂਰੀ ਨਹੀਂ ਹੋਈ ਹੈਗੀ। ਜੇ ਸਰਕਾਰ ਨੂੰ ਅਸੀਂ ਪੁੱਛੀਏ, ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਜਿਹੜੇ ਇੰਨੇ ਕਿਸਾਨ ਅੱਜ ਟੋਹਾਣਾ ਦੀ ਮੰਡੀ ਦੇ ਵਿੱਚ ਇਕੱਠੇ ਹੋਏ ਨੇ, ਇੰਨੇ ਮਜ਼ਦੂਰ ਇਕੱਠੇ ਹੋਏ ਨੇ, ਇੰਨੇ ਮੁਲਾਜ਼ਮ ਇਕੱਠੇ ਹੋਏ ਨੇ, ਇੰਨੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ ਉਹ ਸਾਰੀਆਂ ਇਕੱਠੀਆਂ ਹੋਈਆਂ ਨੇਗੀਆਂ, ਕੀ ਉਹ ਪਾਗਲ ਨੇ? ਜੇ ਸਰਕਾਰ ਨੇ ਇਹ ਮੰਗਾਂ ਮੰਨੀਆਂ ਹੁੰਦੀਆਂ ਤਾਂ ਐਡਾ ਵੱਡਾ ਇਕੱਠ ਕਰਨ ਦੀ ਲੋੜ ਨਹੀਂ ਪੈਣੀ ਸੀਗੀ, ਤਾਂ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣ ਦੀ ਲੋੜ ਨਹੀਂ ਪੈਣੀ ਪੈਣੀ ਸੀਗੀ ਉੱਥੇ। ਇਹ ਸਰਕਾਰ ਦਾ ਪੂਰਾ ਝੂਠ ਆ, ਲੋਕਾਂ ਦੇ ਵਿੱਚ ਭੁਲੇਖਾ ਪਾਇਆ ਜਾ ਰਿਹਾ ਹੈ ਵੀ ਅਸੀਂ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ। ਇਹ ਤਾਂ ਕਿਸਾਨ ਹੈ ਉਹ ਨੇਗੇ ਵੀ ਜਿਹੜੇ ਕਿਸਾਨ ਮੰਗਾਂ ਮੰਨਣ ਤੋਂ ਬਾਅਦ ਵੀ ਆਪਣੀਆਂ ਰੈਲੀਆਂ ਨੂੰ ਜਾਂ ਧਰਨਿਆਂ ਨੂੰ ਜਾਰੀ ਰੱਖਣਾ ਚਾਹੁੰਦੇ ਨੇਗੇ। ਇਹ ਸਰਕਾਰ ਆਮ ਲੋਕਾਂ ਦੇ ਵਿੱਚ ਭਰਮ ਫੈਲਾ ਰਹੀ ਹੈਗੀ। ਪਰ ਅਸੀਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਪੰਜਾਬ ਦੇ ਸਾਬਕਾ ਸੈਨਿਕ ਸਾਰੇ ਇਹਨਾਂ ਮੰਗਾਂ ਸਰਕਾਰ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਸਰਕਾਰ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਵਪਾਰੀਆਂ ਦੀਆਂ ਮੰਗਾਂ ਨੂੰ ਨਾ ਮੰਨਿਆ ਤਾਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਜਹਾਦ ਖੜਾ ਹੋਊਗਾ। ਦੇਸ਼ ਦੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਹੀ ਬਹੁਤ ਵੱਡਾ ਇੱਕ ਜਹਾਦ ਖੜਾ ਹੋਊਗਾ, ਜਿਹੜਾ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਸਰਕਾਰ ਤੋਂ ਇਹ ਮੰਗਾਂ ਮਨਵਾਈਆਂ ਜਾਣਗੀਆਂ। ਤੇ ਦੇਸ਼ ਦਾ ਜਿਹੜਾ ਸਾਬਕਾ ਸੈਨਿਕ ਆ ਉਹ ਅਸੀਂ, ਕਿਉਂਕਿ ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ ਮੀਡੀਅਮ ਘਰਾਂ ਦੇ ਵਿੱਚੋਂ ਅਸੀਂ ਜਨਰਲ ਡਿਊਟੀ ਦੇ ਵਿੱਚ ਭਰਤੀ ਹੁੰਨੇ ਆ, ਇਹ ਸਾਰੇ ਅਸੀਂ ਖੇਤੀ ਦੇ ਨਾਲ ਜੁੜੇ ਹੋਏ ਲੋਕ ਆਂਗੇ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਕਿ ਅਸੀਂ ਵੀ ਆਪਣੇ ਮਾਪਿਆਂ ਦੇ ਨਾਲ, ਕਿਸਾਨਾਂ ਦੇ, ਮਜ਼ਦੂਰਾਂ ਦੇ ਨਾਲ, ਵਪਾਰੀਆਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇਵਾਂਗੇ। ਤੇ ਸਰਕਾਰ ਆ ਜਿਹੜੀ ਇਹ ਇਹਨਾਂ ਦੀਆਂ, ਜੇ ਪੰਜਾਬ ਦੇ ਵਿੱਚ ਜਾਂ ਭਾਰਤ ਵਰਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਠੱਲ ਪਾਉਣੀ ਆ ਤਾਂ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ, ਗੈਰ ਜ਼ਿੰਮੇਵਾਰ ਨਾਲ ਗੱਲਾਂ ਗੱਲਾਂ ਜਿਹੜੀਆਂ ਕਰਦੀ ਹੈ, ਉਹ ਜ਼ਿੰਮੇਵਾਰੀ ਵਾਲੀਆਂ ਗੱਲਾਂ ਕਰਕੇ ਇਹਨਾਂ ਮੰਗਾਂ ਨੂੰ ਤੁਰੰਤ ਮੰਨੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਕੰਮ ਕਰਨ ਤੇ ਆਪਣੀ ਚੈਨ ਤੇ ਆਰਾਮ ਦੀ ਨੀਂਦ ਸੌਣ। ਕਿਸੇ ਨੂੰ ਇੰਨਾ ਸ਼ੌਂਕ ਨਹੀਂ ਵੀ ਇੰਨੀ ਠੰਡ ਦੇ ਵਿੱਚ ਆ ਕੇ ਇੱਥੇ ਇੱਥੇ ਬੈਠ ਜਾਣ। ਇਸ ਕਰਕੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਸਰਕਾਰ ਇਹ ਸਾਰੀਆਂ ਮੰਗਾਂ ਨੂੰ ਮੰਨੇ, ਤੁਰੰਤ ਮੰਨੇ, ਮੰਗੇ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਅੱਜ ਜਿੰਨੇ ਵੀ ਇੱਥੇ ਪਹੁੰਚੇ ਨੇਗੇ ਟੋਹਾਣਾ ਦੀ ਧਰਤੀ ਤੇ, ਕਿਸਾਨ, ਮਜ਼ਦੂਰ, ਮੁਲਾਜ਼ਮ ਜਿੰਨੇ ਵੀ ਪਹੁੰਚੇ ਨੇਗੇ, ਤੇ ਉਹਨਾਂ ਦੇ ਨਾਲ ਅਸੀਂ ਸਾਬਕਾ ਫੌਜੀ ਵੀ ਪਹੁੰਚਿਆਂਗੇ। ਅਸੀਂ ਉਹਨਾਂ ਦਾ ਸਾਥ ਦੇਣ ਦਾ ਪੂਰਾ ਪੁਰਜ਼ੋਰ ਅਸੀਂ ਅੱਜ ਇੱਥੇ ਵਚਨ ਬੱਧਾਂਗੇ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਇਹਨਾਂ ਦੀਆਂ ਮੰਗਾਂ ਨੂੰ ਜਲਦੀ ਤੇ ਤੁਰੰਤ ਮੰਨੇ। ਇੰਨਾ ਹੀ ਕਹਿੰਦਾ ਹੋਇਆ ਮੇਰਾ ਜਾਨਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਹੁਣ ਸੁਣਦੇ ਹਾਂ ਸ੍ਰੀ ਪ੍ਰਗਟ ਸਿੰਘ ਜੀ, ਜੋ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਸੂਬਾ ਪ੍ਰਧਾਨ ਨੇ, ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਚਲਾਈ ਹੈ ਉਸ ਬਾਰੇ ਕੀ ਕਿਹਾ। ਸੋ ਪ੍ਰਗਟ ਸਿੰਘ ਨੇ ਸੈਂਟਰ ਸਰਕਾਰ ਦੀ ਪੂਰੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਸੁਣਦੇ ਹਾਂ ਅਗਨੀਵੀਰ ਯੋਜਨਾ ਬਾਰੇ ਉਹਨਾਂ ਨੇ ਕੀ ਕਿਹਾ।
ਹਾਂਜੀ, ਇੱਕ ਲਾਸਟ ਸਵਾਲ ਹੈ ਵੀ ਇਹ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਮੰਗਾਂ ਨੇ, ਜਿਸ ਤਰ੍ਹਾਂ ਤੁਸੀਂ ਸਾਬਕਾ ਸੈਨਿਕ ਹੋ, ਤੁਹਾਡਾ ਮਤਲਬ ਕੋਈ ਕੀ ਤੁਹਾਡੀਆਂ ਅਲੱਗ ਤੋਂ ਵੀ ਮੰਗਾਂ ਜਾਂ ਤੁਸੀਂ ਕਿਸਾਨਾਂ ਦੇ ਨਾਲ ਸਮਰਥਨ ਕਰ ਰਹੇ ਹੋ, ਕਿਉਂ ਕਰ ਰਹੇ ਹੋ ਤੁਸੀਂ? ਕਿਸਾਨਾਂ ਦੇ ਨਾਲ ਤੁਹਾਡਾ ਰਿਸ਼ਤਾ ਕੀ ਹੈ ਜਾਂ ਕਿਸ ਕਾਰਨ ਤੁਸੀਂ ਇਹ ਜਿਹੜੀ ਹੈ ਕ- ਕਿਸਾਨਾਂ ਦੀ ਮਦਦ ਕਰ ਰਹੇ ਹੋ?
ਪਹਿਲੀ ਗੱਲ ਤਾਂ ਦੇਖੋ ਜੀ, ਅਸੀਂ ਜਿਵੇਂ ਕਿਸਾਨਾਂ ਦੇ ਪੁੱਤ ਹੈ, ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਕੇ ਆਏ ਆ, ਰਿਟਾਇਰ ਹੋ ਕੇ ਆਏ ਆ, ਤੇ ਅਸੀਂ ਵੀ ਕਿਸਾਨੀ ਨਾਲ ਜੁੜੇ ਹੋਏ ਆ। ਤੇ ਜਿਹੜਾ ਮਤਲਬ ਮਿੱਟੀ ਦਾ ਸਵਾਲ ਹੋ ਜਾਂਦਾ ਹੈ, ਸਾਡੀ ਆਰਥਿਕ ਲੋੜਾਂ ਦਾ, ਜਿਵੇਂ ਰੋਟੀ, ਕੱਪੜਾ, ਮਕਾਨ, ਮੁੱਢਲੀਆਂ ਲੋੜਾਂ ਦਾ, ਉਹ ਸਾਡੀਆਂ ਖੇਤੀ ਚੋਂ ਪੂਰੀਆਂ ਹੁੰਦੀਆਂ ਨੇ। ਅਸੀਂ ਕਿਸਾਨ ਦੇ ਪੁੱਤ ਹੋਣ ਦੇ ਨਾਤੇ ਕਿਸਾਨ ਦੇ ਨਾਲ ਵੀ ਖੜੇ ਹਾਂ। ਦੂਜੀ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਜਿਵੇਂ ਇਹਨਾਂ ਨੇ ਅਗਨੀਪਥ ਯੋਜਨਾ ਲਿਆਂਦੀ, ਜਦੋਂ ਕਿਸਾਨੀ ਅੰਦੋਲਨ ਚੱਲਿਆ ਦੋ ਹਜ਼ਾਰ ਵੀਹ ਦੇ ਵਿੱਚ, ਤਾਂ ਔਨ ਡਿਊਟੀ ਵਾਲੇ ਜਵਾਨ ਆ ਕੇ ਉੱਥੇ ਕਿਸਾਨਾਂ ਦੇ ਨਾਲ ਖੜ ਗਏ। ਇਹ ਸਰਕਾਰ ਦੇ ਇੱਕ ਚੀਸ ਪਈ ਵੱਖੀ ਦੇ ਵਿੱਚ ਵੀ ਇਹ ਕਿਉਂ ਨਾ ਆਰਮੀ ਨੂੰ ਤੋੜ ਮਰੋੜ ਕੀਤਾ ਜਾਵੇ, ਇਹਨਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਜਾਣ, ਜਿਹੜੀ ਇਹ ਸਪੋਰਟ ਕਰਦੇ ਨੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵੀ ਇਹਨੂੰ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਨਾਲ ਵੱਖ ਕਰੀਏ। ਤਾਂ ਇਹਨਾਂ ਨੇ ਇਹ ਜਿਹੜੀਆਂ ਅਗਨੀਵੀਰ ਭਰਤੀ ਕਰਕੇ ਉਹ ਸਾਡੇ ਮਤਲਬ ਮਨੋਬਲ ਨੂੰ ਠੇਸ ਪਹੁੰਚਾਈ ਹੈ। ਇੱਕ ਜਿਹੜੀਆਂ ਪੈਨਸ਼ਨਾਂ ਵੀ ਬੰਦ ਕੀਤੀਆਂ ਨੇ, ਹੋਰ ਭੱਤੇ ਮਿਲਦੇ ਨੇ, ਸਾਡੇ ਬੱਚੇ ਗਾਹਾਂ ਭਰਤੀ ਹੋ ਰਹੇ ਨੇ। ਭਰਤੀ ਹੋਣ ਵਾਲਾ ਜਮਾਤ ਕਿਹੜੀ ਹੈ? ਉਹੀ ਜਮਾਤ ਹੈ, ਕਿਸਾਨ ਮਜ਼ਦੂਰ ਦੀ ਜਮਾਤ ਹੈ, ਪਿੰਡਾਂ ਦੇ ਰਹਿਣ ਵਾਲੇ ਲੋਕ ਹੈ ਅਸੀਂ। ਤੇ ਇਸ ਕਰਕੇ ਸਾਡੀਆਂ ਮੰਗਾਂ ਆਪਦੀਆਂ ਤਾਂ ਹੈ, ਅਸੀਂ ਸਰਕਾਰ ਨਾਲ ਲੜਦੇ ਆ ਰਹੇ ਹਾਂ, ਪਰ ਅੱਜ ਸਾਡਾ ਆਉਣ ਦਾ ਮਕਸਦ ਇਹ ਕਿ ਅਸੀਂ ਕਿਸਾਨ ਦੇ ਪੁੱਤ ਹਾਂ, ਕਿਸਾਨ ਨਾਲ ਖੜੇ ਹਾਂ ਔਰ ਖੜੇ ਰਹਾਂਗੇ। ਆਪਦਾ ਹੀ ਆਪਦੀ ਕੁਰਬਾਨੀ ਦੇ ਜਾਂਗੇ, ਅਸੀਂ ਪੰਜਾਬ ਦੇ ਉੱਤੇ ਜਾਂ ਪੂਰੇ ਦੇਸ਼ ਦੇ ਉੱਤੇ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਧੰਨਵਾਦ।